ਸੌਖਾ ਕਰਿਓ ਓਲਾ ਵੀ ਓਲਾ ਵੀ ਓਲਾ ਵੀ।
ਮੇਰੇ ਫਾਦਰ ਸਾਹਿਬ ਬਹੁਤ ਐਕਸਾਈਟਡ ਨੇ ਵੀ ਮੇਰੀ ਧੀ ਨੂੰ ਕੀ ਦੇਣ ਲੱਗੇ ਨੇ ਇਹ ਦੋਨੇ ਜਾਣੇ।
ਭੇਡਾਂ ਕਪਾਹ ਚ ਤੇ ਕੁੜੀਆਂ ਵਿਆਹ ਚ, ਕੱਢਣੀਆਂ ਬਹੁਤ ਔਖੀਆਂ। ਆ ਜਾਓ ਕਰਾਂ। ਹਾਏ ਬੱਲੇ ਸ਼ੇਰਾ।
ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋ ਸਤਿਗੁਰੂ ਜੀ, ਅਰਦਾਸ ਬੇਨਤੀ ਜੋੜ ਸਤਿਗੁਰੂ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ।
ਰਾਇਲ ਮਹਾਰਾਣੀ ਬੁਟੀਕ ਅੱਜ ਤੁਹਾਡੇ ਸ਼ਹਿਰ ਲੁਧਿਆਣਾ ਵਿੱਚ ਪਹੁੰਚ ਚੁੱਕੇ ਨੇ। ਹੁੰਮ ਹੁਮਾ ਕੇ ਪਹੁੰਚੋ ਜੀ ਸਾਡੇ ਸਟੋਰ ਤੇ।
ਆ ਗਏ। ਗੁੱਡ ਮਾਰਨਿੰਗ ਜੀ। ਰਾਤ ਦੀਆਂ ਤਿਆਰੀਆਂ ਚੱਲਦੀਆਂ ਤੇ ਹੋ ਗਈ ਆ ਸਵੇਰ। ਬਾਈ ਹੁਣੀ ਪਹੁੰਚ ਗਏ ਨੇ ਬੁਲਬੁਲੇ ਬੁਲਬੁਲੇ ਲਾਉਣ। ਹੁਣ ਸਾਰਾ ਜਾਣੀ ਕਿ ਇਹ ਬਾਈ ਹੁਣਾਂ ਦੀ, ਇਹ ਵੀ ਜਮਾ ਹੀ ਨਹੀਂ ਸੁੱਤੇ। ਇਹ ਚਾਹ ਪੀਣ ਬੈਠਿਆ ਬਸ 10 ਮਿੰਟ, ਉਹਨਾਂ ਦਾ ਚੱਲੀ ਜਾਂਦਾ ਇਹ ਪ੍ਰੋਜੈਕਟ।
2 ਮਿੰਟ ਪਈ ਜਦੋਂ ਫੇਰ ਇਹਨਾਂ ਕੋਲ ਕੁਰਸੀ।
ਇੱਧਰ ਆ ਗਿਆ ਲਹਿੰਗਾ ਸੈਕਸ਼ਨ, ਇੱਧਰ ਆ ਕਰਤਾ ਜਵੈਲਰੀ ਦਾ ਥੋੜਾ ਜਿਹਾ। ਬਾਕੀ ਡੈਕੋਰੇਸ਼ਨ ਚੱਲ ਰਹੀ ਹੈ ਬਾਹਰ ਹੁਣ।
ਰਾਜੇ, ਤੂੰ ਵੀ ਚੱਲ, ਤੂੰ ਉਧਰ ਉਹ ਪਾਸੇ ਚੱਲ।
ਥੋੜੀ ਭਾਰੀ ਆ ਉਦੋਂ।
ਨਹੀਂ, ਭਾਰੀ ਨਹੀਂ ਹੈਗੀ, ਉਹੀ ਲੱਗਦਾ। ਇੱਥੇ ਵਧੀਆ ਲੱਗਦਾ ਗੇਟ, ਕਿਉਂਕਿ ਪਹਿਲਾਂ ਤਾਂ ਉਹ ਸ਼ੀਸ਼ੇ ਸਾਰੇ ਕਵਰ ਹੋ ਗਏ ਸੀਗੇ, ਮਗਰਲਾ ਸਮਾਨ ਨਹੀਂ ਦਿਖਦਾ ਸੀ। ਇੱਥੇ ਸੈੱਟ ਆ। ਚਲੋ ਹੁਣ ਆਪਾਂ ਰੈਡੀ ਹੋ ਕੇ ਆਉਣੇ ਆ। ਬੁਟੀਕ ਦੀਆਂ ਤਿਆਰੀਆਂ ਹੋ ਗਈਆਂ ਸਾਰੀਆਂ।
ਹੋਰ ਯਾਰ ਸਹੀ ਗੱਲ ਆ।
ਤੇ ਅੱਜ opening ਆ ਬੁਟੀਕ ਦੀ।
ਗਰਮੀ ਤਾਂ ਹੈਗੀ ਆ ਨਾ।
ਵਾਹਿਗੁਰੂ ਮਿਹਰ ਕਰਦੇ, ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਲੋੜ ਆ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਅਸੀਂ ਸਾਰੇ ਜਣੇ ਅੱਜ, ਸਾਰੇ ਜਣੇ ਕੀ, ਅਸੀਂ ਤਿੰਨੇ ਚਾਰੇ ਜਣੇ ਹੀ ਲੇਟ ਆ, ਸਾਰੇ ਤਿਆਰ ਹੋ ਗਏ।
ਚਲੋ ਆਪਾਂ ਵੀ ਤਿਆਰ ਹੋ ਕੇ ਆਉਂਦੇ ਆ। ਹਾਂ ਹਾਂ, ਪਰੌਠਿਆਂ ਦੀ ਵਾਸਨਾ ਆਉਂਦੀ ਆ, ਪਰੌਠਿਆਂ ਦੀ। ਹਾਂ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਡੈਡੀ। ਮਾਮਾ, ਸਤਿ ਸ੍ਰੀ ਅਕਾਲ। ਡੈਡੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ। ਹੋਰ ਠੀਕ ਠਾਕ ਹੋ? ਆ ਗਏ, ਆ ਗਏ, ਪੈਦਲ ਹੀ ਆ ਗਏ। ਹਾਂ, ਚੱਲੀ ਜਾਂਦੀਆਂ, ਇਹ ਨਹੀਂ ਰੁਕਦੀਆਂ। ਮੰਮੀ, ਸਤਿ ਸ੍ਰੀ ਅਕਾਲ। ਠੀਕ ਆ, ਵਧੀਆ ਵਧੀਆ, ਤੁਸੀਂ ਦੱਸੋ?
ਸਾਈਜ਼ ਪ੍ਰੈਸ ਵਾਲੀ ਦੇ ਚੱਕ ਲਿਆ।
ਓਏ ਤੁਹਾਡੀ ਦੇ ਚੇਤਾ ਹੀ ਭੁੱਲ ਗਿਆ।
ਜਾਂ ਲੈ ਕੇ ਆਓ।
ਮੈਂ ਕਹਾ ਤੇ ਮੈਨੂੰ ਮੇਰੇ ਕੋਲ ਐ ਮੈਂ ਮੋਟਾ ਕਰਕੇ।
ਫਿਰ ਇਸੇ ਪਾਉਣੇ ਆ।
ਤੇ ਹੁਣ ਮੈਨੂੰ ਪਤਾ ਹੀ ਨਹੀਂ ਸੀਗਾ, ਨਹਾ ਕੇ ਲਿਆਵਾਂਗੇ ਹੁਣ।
ਹਾਏ, ਅਸੀਂ ਨਹਾਉਣ ਐਸਾ ਕਰਨ ਬੈਠੇ।
ਤੁਸੀਂ ਨਹਾਤੀਆਂ ਵੀ ਨਹੀਂ ਹਜੇ ਤੱਕ?
ਨਾ ਤਾਂ ਦੁਬਾਰੇ ਇਹਨਾਂ ਨੂੰ ਗਰਮੀ ਵੀ ਆਉਣ।
ਕੀ ਹੋ ਗਿਆ ਇਹਨਾਂ ਨੂੰ?
ਕੱਪੜੇ ਪ੍ਰੈਸ ਵਾਲੇ।
ਕਦੋਂ ਕੀ ਕਦੋਂ ਤੁਹਾਡੇ ਵੀ ਰਹਿ ਗਏ।
ਜਾ ਲੈ ਕੇ।
ਕੱਪੜੇ ਕਿੱਥੇ ਆ? ਇਹਨੂੰ ਗਿਆ ਸੀ ਚੱਕਣ ਨੂੰ।
ਪਾ ਕੇ ਆ ਗਿਆ।
ਜਾ ਤੁਸੀਂ।
ਮੈਨੂੰ ਨਹੀਂ ਪਤਾ
ਤੂੰ ਵੀ ਖਾ ਲੈ ਇੱਕ ਰੋਟੀ।
ਰੋਟੀ ਖਾ ਲਈ?
ਅਜੇ ਵੀ ਬਣਾਈ ਜਾਣਾ।
ਹੋਰ ਹੋਰ ਭੈਣੇ, ਗੁੱਡ ਮਾਰਨਿੰਗ।
ਨਹੀਂ ਨਹੀਂ।
ਸੌਣਾ ਸੂਣਾ ਕਿੱਥੇ ਆ ਹੁਣ?
ਹਾਏ ਬੱਲੇ ਸ਼ੇਰਾ, ਗੁੱਡ ਮਾਰਨਿੰਗ। ਚਲੋ ਜੀ ਚਲੋ ਕਰਾਂ। ਐ ਐ ਐ
ਬਸ ਮੈਂ ਰੈਡੀ ਹਾਂ।
ਮੰਨਾ ਦਾ ਪੈਨਸਲ ਦਾ ਪੂਰੀ ਘਸਾ ਦੇਂਗੀ ਅੱਜ।
ਆਹ ਮੈਨੂੰ ਬੜੀ ਵਧੀਆ ਲੱਗੀ ਸ਼ੇਡ।
ਨੈਚੁਰਲ ਬਿਊਟੀ।
ਜਾ।
ਉਹ ਚਲੋ ਬਈ। ਕਰਮਜੀਤ ਕਮੋ।
ਕਹਿੰਦੇ ਤਾਂ ਹੁੰਦੇ ਆ।
ਭੇਡਾਂ ਕਪਾਹ ਚ ਤੇ ਕੁੜੀਆਂ ਵਿਆਹ ਚ, ਕੱਢਣੀਆਂ ਬਹੁਤ ਔਖੀਆਂ।
ਹਾਂ।
ਹਾਂ, ਆ ਜਾਓ ਕਰਾਂ।
ਉਹਦੇ ਵਿੱਚ ਹੀ ਆ।
ਕੀ?
ਹੁਣ ਉਹ ਮੰਗਦੀ ਆ।
ਚਲੋ ਚਲੋ ਬਈ ਆ ਜਾਓ ਓਏ। ਹੁਣ ਤਾਂ ਬਾਜਾਂ ਮਾਰ ਮਾਰ ਕੱਢਣਾ ਪੈਂਦਾ, ਬੜਾ ਟਾਈਮ ਲਾਉਣਾ ਯਾਰ। ਆ ਜਾਓ ਆ ਜਾਓ ਕਰਾ, ਭੱਜ ਕੇ ਆ ਜਾਓ।
ਬਹੁਤ ਛੇਤੀ ਤਿਆਰ ਹੋ ਗਏ ਅਸੀਂ।
ਅੱਛਾ, 2 ਘੰਟੇ ਹੋ ਗਏ, ਛੇਤੀ ਤਿਆਰ ਹੋ ਗਈ। ਉਧਰ ਤਾਂ ਹਲਵਾਈਆਂ ਨੇ ਪਕੌੜੇ ਚੱਕ ਦੇਣੇ ਉਦੋਂ ਨੂੰ।
ਇਹ ਹਰੇਕ ਨੂੰ ਹਾਂ ਕਿਵੇਂ ਆ ਫਲਾਨਾ ਹੁਣ ਨਹੀਂ ਭੈਣਾ ਭੁਣਾ ਕਹਿੰਦਾ ਹੁਣ ਤਾਂ ਸਿੱਧੇ ਨਾ ਹੀ।
ਹੈ ਕਰਮਜੀਤ ਕੰਮੋ। ਗ੍ਰੈਂਡ opening 11 ਵਜੇ, ਤਿਆਰੀਆਂ ਸ਼ੁਰੂ। ਉਹਦੇ ਬੈਠੇ ਆਪਣੇ ਬੰਦੇ ਦਾ ਪਕੌੜਿਆਂ ਵਾਲੇ ਹੋਏ ਵੇ ਆ।
ਹੈਪੀ ਬਣੇ ਆ ਗਈ ਚਟਨੀ ਨਾਲ ਰਸਗੁੱਲਾ। ਲੈ ਲਓ, ਬੱਬੀਆਂ ਵਾਲੀ ਚਟਨੀ ਨਾਲ ਰਸਗੁੱਲਾ ਖਾਂਦੇ ਆ ਹਨਾ।
ਬਹੁਤ ਸਵਾਦ ਲੱਗਦਾ।
ਇਹ ਰਸਗੁੱਲਾ ਵਿੱਚ ਡਬੋ ਵੀ ਲੈਣਾ ਨੇ, ਆਏ ਨਾ ਕਿ ਚਟਨੀ ਦੇ ਵਿੱਚ ਡਬੋ ਕੇ ਵੀ ਖਾ ਜਾਂਦੀ ਆ।
ਚਲੋ, ਪਕੌੜੇ ਸਾਰਿਆਂ ਨੇ ਖਾ ਲਏ ਆ।
ਪਨੀਰ ਵਾਲੇ ਲਿਆਵਾਂ ਹੋਰ? ਹੁਣ ਤਾਂ ਹਜਮ ਹੋ ਜਾਣਾ ਫਿਰ।
ਨਹੀਂ ਨਹੀਂ, ਬਸ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਇ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਿੰਘ ਸਾਹਿਬ ਜੀ। ਸਭ ਥਾਈ ਹੋਇ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਟਾਈਮ ਤੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਜੀ।
ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝੋ ਸਤਿਗੁਰੂ ਜੀ ਅਰਦਾਸ ਬੇਨਤੀ ਜੋੜ ਸਤਿਗੁਰੂ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਜ਼ਰ ਕਰੇ ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਦੇਹ ਨਾਮ ਅਨੁਸਾਰ। ਆਪ ਜੀ ਦਰ ਕਰਦੇ ਪ੍ਰੀਤਮਾ ਸਰਦਾਰ ਅੰਮ੍ਰਿਤਪਾਲ ਸਿੰਘ ਮਾਨ, ਬੀਬੀ ਅਮਨਦੀਪ ਕੌਰ ਮਾਨ, ਬੱਚਾ ਮਨਰਾਜ ਸਿੰਘ, ਬੱਚਾ ਤਾਰਾ ਸਿੰਘ ਮਾਨ ਪਰਿਵਾਰ ਵੱਲੋਂ ਸਤਿਗੁਰੂ ਜੀ ਦੂਜੀ ਰਾਇਲ ਮਹਾਰਾਣੀ ਬੁਟੀਕ ਦੇ ਖੁੱਲਣ ਦੇ ਵਿੱਚ ਸਤਿਗੁਰੂ ਜੀ ਅਰਦਾਸ ਬੇਨਤੀ ਸਤਿਗੁਰੂ ਜੀ ਪਰਿਵਾਰ ਦੇ ਰਹਿੰਦੇ ਘਰ ਰਾਸ ਕਰਨਾ, ਘਰ ਵਿੱਚ ਸੁੱਖ ਸ਼ਾਂਤੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਕੇ ਸੁੱਖਾਂ ਦਾ ਪ੍ਰਕਾਸ਼ ਕਰਨਾ, ਨਾਮਦਾਨ ਬਖਸ਼ਿਸ਼ ਕਰਨਾ, ਬੱਚਿਆਂ ਤੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਮਾਤਾ ਪਿਤਾ ਦਾ ਆਗਿਆਕਾਰੀ ਬਣਾਉਣਾ, ਵਿੱਦਿਆ ਦਾਨ ਬਖਸ਼ਿਸ਼ ਕਰਨਾ। ਸਤਿਗੁਰੂ ਜੀਓ, ਕਾਰੋਬਾਰ ਚ ਵਾਧੇ ਬਖਸ਼ਿਸ਼ ਕਰਨੇ, ਦਿਨ ਦੋਗੁਣੇ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨਾ। ਸਤਿਗੁਰੂ ਜੀਓ, ਨਾਮਦਾਨ ਬਖਸ਼ਿਸ਼ ਕਰਨਾ। ਸਤਿਗੁਰੂ
ਵਾਹਿਗੁਰੂ ਜੀ ਫਤਿਹ।
ਬੋਲੇ ਸੋ ਨਿਹਾਲ।
ਕਰੂ ਬੋਹਣੀ, ਕਰ ਦੋ ਬੋਹਣੀ ਫਿਰ ਅੱਜ।
ਬਟਨਾਂ ਵਾਲਾ ਸੋਹਣਾ ਲੱਗਦਾ।
ਗੋਲੀ ਬਟਨ ਕਰਕੇ ਉੱਪਰ ਗੋਟਾ ਪੱਟੀ ਤੇ ਨਾ ਤਿੰਨ ਤਿੰਨ ਚਾਰ ਚਾਰ ਲਾਈਨਾਂ ਲਗਾ ਦਾਂਗੇ ਐਂ ਕਰਕੇ। ਐ ਬਿਲਕੁਲ ਸੇਮ ਹੀ ਬਾਜੂ ਤੇ ਆ ਜਾਊਗੀ, ਸੇਮ ਹੀ ਥੱਲੇ ਘੇਰੇ ਤੇ ਆ ਜਾਊਗੀ।
ਕਰ ਦਿਓ ਬੋਹਣੀ ਕਰਾਂ। ਉਹ ਨਾਂ ਦੱਸ ਦੇ ਇੱਧਰ, ਕਾਪੀ ਤੇ ਚਾੜਨਾ ਪਹਿਲਾਂ ਨਾਂ ਤੇਰਾ ਹੀ ਲੈ ਕੇ। ਸੱਚੀ ਜਸਵਿੰਦਰ ਕੌਰ ਬਾਈ, 4500।
ਕਿੰਨੇ?
4500। ਹਾਂ, ਰੰਗ ਸੋਹਣਾ।
ਇਹਨੇ ਦੁਪੱਟਾ ਪਿੰਕ ਲੈ ਲਈ। ਰਾਣੀ ਕਲਰ। ਮਾਸੀ, ਰਾਣੀ ਕਲਰ ਬਹੁਤ ਅੱਛਾ, ਬਸ
ਇਹ ਤਾਂ ਡਿਸਕਾਊਂਟ ਮਿਲਣਾ।
ਮੈਂ ਤਾਂ ਲੈ ਲਈ।
ਡਿਸਕਾਊਂਟ ਮਿਲਣਾ ਹੈ, ਡਿਸਕਾਊਂਟ ਵੀ ਮਿਲਣਾ ਹੈ ਤੈਨੂੰ 20% ਹੈ ਜੀ।
ਮਿਲਣਾ ਮੇਰੇ ਵਿੱਚ?
ਹਾਂ, ਮਿਲੂਗਾ। 25 ਮਿਲੂ, ਲੈ ਚੱਕ। ਪੰਜ ਮੇਰੇ ਕੰਨੀਓਂ 30%।
ਹਾਂ।
ਯਾ।
ਤੂੰ ਹੀ ਦੇਣੇ ਇਹਨਾਂ ਦੇ ਪੈਸੇ।
ਚੰਗਾ। ਆ ਗਏ। ਆ ਜਾਓ। ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਹੋ? ਵਧਾਈਆਂ ਤੁਹਾਨੂੰ opening ਦੀਆਂ। ਆ ਮੇਅਰ ਸਾਹਿਬ ਨਾਲ ਕਰੋ ਗੱਲ, ਲੁਧਿਆਣੇ ਸਾਡੇ ਇੰਦਰਜੀਤ ਭੈਣ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ। Big, big congratulations for this boutique's opening. Always with you ਜੀ, always. ਜਿੱਥੇ ਵੀ ਲੋੜ ਪਵੇ, ਅੱਧੀ ਰਾਤ ਨੂੰ ਵੀ ਨਾਲ ਖੜੇ ਆ ਤੁਹਾਡੇ।
ਮੈਂ ਇੱਧਰ ਆਉਣਾ ਜੀ, ਭੈਣ ਨਾਲ।
ਕਰਨੀ ਵੀਰ ਜੀ, ਦੇਖ ਲਓ।
ਨਹੀਂ।
ਮਮ ਡੈਡ ਆਓ।
ਬੁਟੀਕ ਵਾਲੀ ਆ ਕੈਂਚੀ।
ਕੱਪੜੇ ਵਾਲਿਆਂ ਦੀ ਧੀ ਆ ਮੈਂ ਵੀ। Thank you. ਆ ਹੋਲਡ ਅਪ ਕਰ ਦਿਓ।
ਤੁਹਾਡਾ
ਧੰਨਵਾਦ ਮਾਤਾ ਜੀ।
ਉਧਰੋਂ ਫੜੋ।
ਬੈਗ ਭਾਜੀ ਦਾ ਬੈਗ।
ਉਹਨਾਂ ਮਟੀਰੀਅਲ ਰੈਡੀ ਕੀਤਾ ਹੋਇਆ ਤੁਸੀਂ ਸਾਰਾ?
ਇਹ ਸਾਰਾ ਸਾਡੀ
ਖੁਦ ਦੀ ਕ੍ਰੀਏਸ਼ਨ ਹੈ ਕਿ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ। ਚਲੋ ਜੀ, ਵੰਦੇ ਮਾਤਰਮ।
ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਚਲੋ ਵੀ ਆ ਜਾਓ ਕਰਾਂ ਕੱਟੋ ਜੀ ਕੇਕ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਮਾਚਿਸ ਦੇ ਦਿਓ, ਇਹਨਾਂ ਕੋਲ ਹੋਣੀ ਇਹਨਾਂ ਨੂੰ।
ਮੈਨੇ ਕੱਟ ਲਾ ਓਏ ਡੱਬੀ।
ਫਿਰ ਤਾਂ ਲਾਈਟਰ ਹੋਣਾ ਚਾਹੀਦਾ।
ਲੈਟਰ ਤਾਂ ਸਾਰੇ ਕਹਿੰਦੇ ਫਿਰ ਤਾਂ ਵੀ ਮਾਮਾ ਸਾਈਡ।
ਮਾਮਾ ਜੀ ਕੋ ਵਧੀਆ ਬ੍ਰਾਂਡ ਦੀ ਪੀਂਦੇ ਹੋਣਗੇ ਨਾ, ਬੀੜੀ ਵਾਲਿਆਂ ਕੋਲ ਹੁੰਦੀ ਹੈ।
ਜਸ਼ਨ ਦਾ ਇੱਥੇ ਕ੍ਰੈਡਿਟ ਜਾਂਦਾ ਹੈਗਾ, ਇਹਨੇ ਵਿਚਾਰੇ ਨੇ ਸਾਰੀ ਬਿਲਡਿੰਗ ਬਾਹਰ ਮੇਰੇ ਜਾਣ ਬਾਅਦ ਤਿਆਰ ਕਰਾਈ ਹੈ। ਰੋਇਲ ਮਹਾਰਾਣੀ ਬੁਟੀਕ ਅੱਜ ਤੁਹਾਡੇ ਸ਼ਹਿਰ ਲੁਧਿਆਣਾ ਵਿੱਚ ਪਹੁੰਚ ਚੁੱਕੇ ਨੇ। ਹੰਬਾ ਹੰਬਾ ਕੇ ਪਹੁੰਚੋ ਜੀ ਸਾਡੇ ਸਟੋਰ ਤੇ।
ਓਏ ਓਏ ਹੁਰੇ ਹੁਰੇ!
Happy grand opening. ਅਮਨ ਆ ਜਾ।
ਥੋੜੇ ਪਿੱਛੇ ਹੋ ਜਾਓ, ਉਹ ਪਿੱਛੇ ਲੁਕੀ ਜਾਂਦੇ।
ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ, ਮਮ ਡੈਡ ਤੇ ਅੰਮ੍ਰਿਤ, ਮਨਰਾਜ, ਤਾਰਾ। ਪੁੱਠੇ ਹੀ ਚੱਲ ਰਹੇ ਆ, ਫੇਰ ਹੀ ਸਿੱਧਾ ਰਾਹ ਫੜਾਂਗੇ।
ਚਲੋ ਜੀ, ਲੈ ਕੇ ਚੱਲੀਏ।
ਯਾਰ ਮੇਰੇ ਕੰਨ ਬੜੇ ਗੇੜੇ ਕਢਾਉਣ।
ਇਹ ਮੇਰੇ ਮਾਮਾ ਜੀ ਦੇ ਕਾਰਨ ਇੱਥੇ ਸਾਰਾ ਕੁਝ ਹੋ ਰਿਹਾ। ਠੀਕ ਹੈ ਮਾਮਾ ਜੀ?
ਇੱਕ ਮਿੰਟ ਨਾਲ।
ਕੇਕ ਕਰਾਉਣ ਦਾ ਜਸਟ ਫੋਟੋ।
ਕੇਕ ਕਰਾ ਦੋ ਪਹਿਲਾਂ, ਫਿਰ ਹਾਂ, ਇੱਕ ਮਿੰਟ, ਵੇਟ ਵੇਟ।
ਉਧਰ ਤਾਂ ਕੰਮ ਚੱਲ ਪਿਆ, ਐਡਵਾਂਸ ਹੀ ਆ।
ਆ ਖੋਲ ਦੇ ਬਾਅਦ।
ਉਹਦਾ ਕੰਮ ਸੌਖਾ ਕਰਿਆ। ਉਹ ਲੈ ਵੀ, ਉਹ ਲੈ ਵੀ, ਉਹ ਲੈ ਵੀ।
He is excited, ਮੇਰੇ ਫਾਦਰ ਸਾਹਿਬ ਬਹੁਤ ਐਕਸਾਈਟਡ ਨੇ ਵੀ ਮੇਰੀ ਧੀ ਨੂੰ ਕੀ ਦੇਣ ਲੱਗੇ ਨੇ ਇਹ ਦੋਨੇ ਜਾਣੇ। ਦੇਖਾਂ ਤਾਂ ਸਹੀ ਕਿਹੜੀ ਸੌਗਾਤ ਲੈ ਕੇ ਆਏ ਆ।
ਸਾਰੇ ਨੇ ਹੱਸਣਾ ਦੇਖ।
ਐਂ ਕਰੋ, ਕੇਕ ਇੱਧਰ ਨੂੰ ਰੱਖ, ਇੱਥੇ ਰੱਖ ਲਓ ਉਹਨੂੰ।
ਅਮਨ, ਕੇਕ ਰੱਖਣਾ ਕਿ ਆਪਾਂ ਨੂੰ?
ਡੰਮੀ।
ਨਾ।
ਯੇ।
ਖੋਲ ਕੇ ਪਤਾ ਲੱਗੂ ਇਹਦਾ ਕੀ ਆ।
ਇਹ ਤਾਂ ਹੁਣ ਭਾਬੀ ਹੋਈ ਖੋਲੂਗੀ ਨਾ।
ਤੁਸੀਂ ਖੋਲੋ, ਖੋਲੋ।
ਇਹਦੇ ਟੇਬਲ ਤੇ ਰੱਖ ਕੇ ਖੋਲ ਲਓ।
ਡੈਡੀ, ਰੈਬਿਟ ਜਿਹਾ ਲੱਗ ਰਿਹਾ ਆ। ਕੇਕ ਚਕਾ ਦੋ, ਮੈਂ ਇੱਥੇ ਖੋਲ
ਇੱਥੇ ਖੋਲ ਲਾ, ਮੈਂ ਕਹਿੰਦਾ ਉਹੀ ਕਹਿੰਦਾ।
ਇਹ ਚਕਾ ਹੀ ਦੋ।
ਦੇਖਿਆ ਇਸ welcome, thank you.
ਭੇਡ ਦਾ ਬੱਚਾ ਜਿਹਾ ਲੱਗਦਾ।
ਠੀਕ ਹੈ ਸਾਰੋ ਆ ਕੇਕ ਚਕਵਾ ਦਈਏ ਹਨਾ।
ਆ ਤੇ ਉਹਨੂੰ ਕਹਿੰਦੇ ਆ ਬਹੁਤ।
ਮੇਰੇ ਪੇਕੇ ਦੇਖਦੀ ਆ ਕੀ ਲੈ ਕੇ ਆਇਆ, ਦਾਜ ਜਿਹਾ ਦੇ ਕੇ ਦੇਖ ਕੇ ਚੱਲੇ ਆ, ਹੁਣ ਪਤਾ ਨਹੀਂ ਐਕਸਾਈਟਡ ਹਾਂ ਮੈਂ ਉਹਦੇ ਲਈ।
ਕੇਕ ਨਾ ਉੱਧਰ ਲੈ ਜਾ। ਸਾਰਿਆਂ ਨੂੰ। ਹਾਂ, ਪਿੱਛੇ ਉੱਧਰ ਫੜਾ ਦੇ।
ਚੱਕ ਕੋਈ ਨਾ, ਚੱਕ ਦੇ।
ਉਹਦੇ ਨਾਲ ਕੈਂਚੀ ਨਾਲ।
ਆ ਲੈ ਜੀ।
ਕਈ ਲਿਆਂਦਾ ਸਿਆਣਾ ਮਾਰਦਾ ਜਿਹੜਾ ਭੱਜਿਆ।
ਅਗਲਾ ਦੇਖ ਕੇ ਹੱਸ ਕੇ ਬਣੂਗਾ ਜੀ।
ਹੋਰ।
ਇਹਦੀ ਟਾਪ ਹੋ ਗਿਆ।
ਓ ਟਾੜੇ ਆ ਲੈ ਕੀ।
ਉਹਨੇ ਮਾਮਾ ਕਿਹੜੀ ਸ਼ਾਪ ਲੈ।
ਇਹ ਇੰਦਰਜੀਤ ਤਾਂ ਆਪਣੇ ਵਰਗੇ ਹੀ ਲੈ ਕੇ ਆਇਆ ਵੀ ਸੇਮ ਹੈ ਨਾ।
ਉਹ ਤੇ ਰੱਖ ਉਹਨੂੰ।
Thank you for
ਇੱਕ ਮਿੰਟ ਭਾਜੀ, ਨਾਲ ਹੋ ਜਾਊਗਾ।
ਉਹ ਲੈ ਤਾਂ ਗੇੜਾ ਦੇਣ ਚੱਲੀ ਲੱਗਦੀ ਆ ਨਾਲ ਉਹਨਾਂ ਦੇ। ਉਹ ਨਾਲ ਗੇੜਾ ਦਿਆ ਉਹਨਾਂ ਦੇ ਇੱਕ ਹੁਣ। ਟਹਿ ਗਿਆ, ਟਹਿ ਗਿਆ।
ਮਾਮੇ ਨੇ, ਅਮਰੀਕਾ ਵਾਲੇ ਨੇ।
ਓਹੋ।
Welcome to Royal Maharani Boutique. ਜੀ ਆਇਆਂ ਨੂੰ ਜੀ ਤੁਹਾਨੂੰ ਸਾਰਿਆਂ ਨੂੰ। ਸਾਰਿਆਂ ਨੇ ਮੇਰੀ ਦੁਕਾਨ ਤੇ ਕਿੰਨਾ ਕੁ ਆਨੰਦ ਮਾਣਿਆ ਜੀ?
ਬਹੁਤ ਧੰਨਵਾਦ।
ਕਿੰਨੀ ਸ਼ਾਪਿੰਗ ਕੀਤੀ?
ਬਹੁਤ।
ਕਿੰਨੇ ਕਿੰਨੇ ਪੈਸੇ ਫੂਕੇ ਅੱਜ ਘਰ ਵਾਲਿਆਂ ਦੇ ਆਪਣਿਆਂ ਦੇ?
ਕਿੰਨਾ ਕਿੰਨਾ ਉਧਾਰ ਕੀਤਾ?
ਹਾਂ, ਪਹਿਲੇ ਦਿਨ ਹੀ ਉਧਾਰ ਕਰ ਲਿਆ। ਇੱਥੇ ਜਮਾ ਸੈੱਟ ਲੱਗਦਾ।
ਉਧਰ ਨਹੀਂ ਸਹੀ ਲੱਗਣਾ ਸਾਈਡ।
ਹਾਂ, ਉਹ ਸਾਈਡ ਤੇ ਰਹਿ ਜਾਂਦਾ, ਇੱਧਰ ਸਹੀ ਹੈ।
ਇੱਧਰ ਘੈਂਟ ਆ, ਜਿਹਨੇ ਵੜਨਾ ਐਂਟਰੀ ਇੱਧਰ ਹੀ ਵੜਨਾ।
ਹਾਂ, ਨਾਲੇ ਹਰਿਆਲੀ ਆ ਨਾ ਕੋਲੇ।
ਤੇ ਆਏ ਸੀਗੇ ਤੇ ਤੁਹਾਡਾ ਬੁਟੀਕ ਬਹੁਤ ਵਧੀਆ, ਤੁਸੀਂ ਬਹੁਤ ਸੋਹਣੇ ਹੋ, ਤੁਹਾਡੀ ਕਲੈਕਸ਼ਨ ਬਹੁਤ ਪਿਆਰੀ ਹੈ। ਪੂਰੀ ਟ੍ਰੈਡੀਸ਼ਨਲ ਜਿਹੜੀ ਅਟਾਇਰ ਤੁਸੀਂ ਰੱਖੀਆਂ ਹੋਈਆਂ, ਬਹੁਤ ਹੀ ਜ਼ਿਆਦਾ ਵਧੀਆ। ਤੇ ਜਿਹੜੇ ਤੁਹਾਡੇ ਟ੍ਰੈਡੀਸ਼ਨਲ ਚੀਜ਼ਾਂ ਨੇ, ਬਹੁਤ ਅੱਛਾ ਇੱਕ ਟ੍ਰੈਡੀਸ਼ਨਲ ਲੁੱਕ ਦੇ ਰਹੀ ਹੈ ਪੂਰੇ ਐਨਵਾਇਰਮੈਂਟ।
Thank you so much, ਤੁਹਾਡੀ ਸ਼ਾਪਿੰਗ ਬਹੁਤ ਵਧੀਆ।
ਕਿਉਂ, ਇਹ ਰਾਜ ਆ ਪਰਸ ਦਾ ਇਹਦੇ ਦਾ। ਨਿੱਕੇ ਤੋਂ ਲੈ ਕੇ ਵੱਡਾ ਨੋਟ ਸਾਰੇ ਪਰਸ ਦੇ ਵਿੱਚੋਂ ਮਿਲਦੇ ਆ। ਓਏ ਇਹਦਾ ਸੂਟ ਦੀ ਬਾਉਣੀ ਆ, ਲੈ ਲਾ। ਹਾਂ, ਅੱਛਾ, ਇਕੱਠੇ।
ਕੈਨੇਡਾ ਵਾਲੇ ਦਊਗੀ ਹੁਣ ਡਾਲਰ ਦੇ।
ਆ ਠੀਕ ਆ, ਠੀਕ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਫੇਰੀ ਤਾਂ ਪਵਾ ਲਓ ਉਹਨਾਂ ਦੀ। ਚਲੋ ਹੁਣ ਨੱਚੋ ਵੀ। ਉਹ ਹੁਣ ਗਿੱਧਾ ਪਾ ਦੋ 10 ਮਿੰਟ। ਚੱਕ ਦਿਓ। ਭਾਈ ਥੋੜਾ ਜਿਹਾ ਹੋ ਜਾ, ਬੋਲੀ ਨਹੀਂ ਸੁਣਦੀ। ਢੋਲਕੀ ਚੱਲਣ ਦੇ, ਢੋਲਕੀ। ਮਾਲ ਆ ਖਿੱਚ ਦਿਓ ਕੰਮ ਨੂੰ। ਆ ਜਾ। ਉਹ ਚਲੋ ਬਈ, ਗੇੜਾ ਦੇਣਾ ਪੈਣਾ ਜਿਹਨੇ ਸੂਟ ਲੈਣਾ।
ਹੋਰ ਵੀ ਹੈਗਾ ਆ।
ਵਕੀਲ ਸਾਹਿਬ ਵੀ ਸ਼ਾਪਿੰਗ ਕਰਨ ਆਏ ਆ।
ਕਰਵਾ ਚੌਥ ਦੇ ਮਗਰ ਵਾਈਫ।
ਹਾਂ, ਇਹ ਤਾਂ ਹੈ ਜੀ।
ਓਕੇ, ਮੈਂ ਹੁਣ ਤੁਸੀਂ ਕੈਸ਼ ਦੇਣੇ ਪੇਟੀਐਮ?
ਆ ਲੈ।
ਸੁਮਨ, ਮੇਰਾ ਫੋਨ ਕਿੱਥੇ ਆ?
ਕਰਾਓ ਪੇਟੀਐਮ।
ਸਕੈਨਰ ਕਰੋ ਜਿਹਨੂੰ ਲੈਣਾ।
ਲੈ।
ਹਾਂ, ਚੱਲ ਕਰ ਦਿੰਦੇ ਆ, ਕਰ ਦਿੰਦੇ।
ਨੋ ਧਾਰ ਹੈਪੀ ਜੀ। ਹਾਂ, ਕਰਦੇ ਆ।
ਅੱਜ ਨਗਦ, ਕੱਲ ਧਾਰ ਉੱਥੇ ਲੈ ਕੇ ਲਾ ਦੇ।
ਅੱਜ ਸਾਰਿਆਂ ਦੇ ਨਗਦ ਧਾਰ ਅੱਜ ਮਾਮਾ ਧਾਰ ਬੰਦ ਆ ਨਾ ਅੱਜ opening ਆ।
ਅੱਜ ਦਾ ਧਾਰ ਨਹੀਂ ਵੀ, ਜਿੱਦਣ ਇਹ ਲੈ ਕੇ ਲਾਉਗੀ ਉਦੋਂ ਧਾਰ ਬੰਦ ਆ। ਅੱਜ ਤਾਂ ਨਹੀਂ ਬੰਦ ਹੋਇਆ।
ਲੈ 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 ਲੈ। ਇੱਕ ਮਿੰਟ ਭਾਈ, ਦੇਖੇ ਜਾਇਓ ਮੈਂ।
ਕਰੋ ਸ਼ਾਪਿੰਗ ਕਰ ਲਈ, ਲੈ ਲਿਆ ਸੂਟ ਮੰਮੀ? ਜੈਪੁਰੀ ਸਟਾਈਲ, ਵਾਹ ਜੀ ਵਾਹ ਵਾਹ ਜੀ।
ਹਾਂ, ਬਰਬਰੀ ਹੋਈ।
ਲਾਈਨਿੰਗ ਲੱਗ ਗਈ।
ਆ ਲੈ ਲਾ, ਸੋਹਣਾ।
ਸੋਹਣਾ ਸੂਟ ਤਾਂ। ਆ ਸੋਹਣਾ ਲੱਗਦਾ ਨੀਲਾ ਜਿਹਾ। ਚੱਕ। ਹਾਂ, ਤੁਸੀਂ ਵੀ ਲੈਣਾ ਹੁਣ? ਤੁਸੀਂ ਲੈਣਾ ਸੂਟ ਸਾਟ? ਸੂਟ ਤਾਂ ਨਹੀਂ ਲੈਣਾ?
ਮੈਂ ਤਾਂ ਲੈ ਲਿਆ।
ਲੈ ਲੈ।
ਵਧਾਈਆਂ ਤੁਹਾਨੂੰ ਬਹੁਤ ਬਹੁਤ, ਤੁਹਾਡੇ ਕਰਕੇ ਸਾਰਾ ਕੁਝ ਹੋ ਰਿਹਾ ਇਹ ਨਾ। ਜੁੱਤੀ ਦੇਖੋ ਕਿਹੜੀ ਤੁਹਾਨੂੰ ਪਸੰਦ ਹੈਗੀ ਆ।
ਬਾਬੇ ਨਾਨਕ ਨੇ ਰੰਗ ਭਾਗ ਲਾਤੇ ਪੂਰੇ ਹੈ ਕਰਤੇ ਨਹੀਂ ਦੇਖਿਆ।
ਵਧਾਈਆਂ ਜੀ, ਵਧਾਈਆਂ।
ਤੇ ਆਫਰ ਕੀ ਚੱਲਦਾ ਫਿਰ ਹੁਣ?
ਆਫਰ ਜੀ ਸਾਡਾ ਚੱਲ ਰਿਹਾ ਹੈਗਾ ਰਾਇਲ ਮਹਾਰਾਣੀ ਬੁਟੀਕ ਦਾ, ਜਿਹੜਾ ਫਸਟ ਵਿਜ਼ਿਟ ਦੇ ਵਿੱਚ ਸੂਟ ਲਓਗੇ ਤੇ ਉਹਦੀ ਫਸਟ ਟਾਈਮ ਸਿਲਾਈ ਫ੍ਰੀ ਹੋਊਗੀ।
ਠੀਕ ਆ।
ਸਾਰੇ ਜਾਣੇ ਇੱਕ ਵਾਰੀ ਜ਼ਰੂਰ ਆਓ।
ਸਾਰੀ ਦੁਨੀਆ ਦਾ ਸਾਂਝਾ ਗੁਰੂ ਨਾਨਕ ਪਿਆਰਾ। ਸਾਰੀ ਦੁਨੀਆ ਦਾ ਸਾਂਝਾ ਗੁਰੂ ਨਾਨਕ ਪਿਆਰਾ। ਪਿਆਰੀ ਨਾਮ ਦੀ ਖੁਮਾਰੀ ਅੱਖੀਆਂ ਨੀ ਖੋਲਦਾ, ਨਾਮ ਦੀ ਖੁਮਾਰੀ। ਮੈਂ ਕਰਾਈ।
ਲੋਕੀ ਲੁੱਟੀ ਜਾਂਦੇ ਮਾਲ, ਅੱਖੀਆਂ ਨੀ ਖੋਲਦਾ।
ਮੈਂ ਭਾਜੀ ਐਦਾਂ ਹੋਲਡ ਕਰ।